ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਰਫੀ ਹੈ ਜੀ, ਪਿੰਡ ਰਾਈਆ, ਤਹਿਸੀਲ ਫੂਲ ਹੈ, ਜ਼ਿਲ੍ਹਾ ਬਠਿੰਡਾ। ਨੇੜੇ ਆਪਣੇ ਮੰਨ ਲਓ ਢਵਾਲੀ ਤੇ ਫੂਲ ਰਹਿ ਜਾਂਦੇ ਆ।
ਮੋਬਾਈਲ ਨੰਬਰ ਬੋਲ।
98786 44255।
ਠੀਕ ਹੈ ਵੀਰੇ। ਵੀਰੇ, ਜਿਹੜੀ ਵੈੜ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਇਹਨੂੰ ਮੰਨ ਲਓ 2.5 ਘੰਟੇ ਹੋ ਗਏ ਬਾਈ ਸੂਈ।
ਠੀਕ ਹੈ, ਜੇਰ ਪੈ ਗਈ ਬਾਈ?
ਹਾਂ, ਜੇਰ ਪੈ ਗਈ ਆ, ਬੱਠਲ ਪਈ ਹੈ ਜੀ।
ਬੱਠਲ 'ਚ ਰੱਖੀ ਬੈਠਾ, ਠੀਕ ਹੈ। ਬੱਚਾ ਕੀ ਹੈ ਬਾਈ ਮਗਰ?
ਵੱਛੀ ਹੈ ਜੀ।
ਵੱਛੀ ਚੰਗੀ ਹੈ ਨਾ?
ਹਾਂਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਚੰਗੀ ਆ ਕਰਮ ਵਾਲੀ। ਤੇ ਕਿੰਨਾ ਕੁ ਬੌਲਾ ਕੱਢਿਆ ਫਿਰ ਇਹਦਾ?
ਬਾਈ ਵੱਛੀ ਨੂੰ ਪਿਆ ਕੇ 2.5 ਕਿਲੋ ਬੌਲੀ ਕੱਢੀ ਆ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚਵਾਈ ਚੁਈ ਕਿਵੇਂ ਆ?
ਚਵਾਈ ਚੂਈ ਇੱਕ ਨੰਬਰ, ਬਹਿੰਦੀ ਨਹੀਂ ਸੀਗੀ ਜਮਾਂ ਹੀ।
ਠੀਕ ਆ।
ਉਹਦਾ ਕਰਕੇ।
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਅਡਰ ਚੰਗਾ ਬਾਈ। ਵੱਡੀ ਗੱਲ ਬੱਚਾ ਵੀ ਮਗਰ ਵੱਛੀ ਆ, ਵੱਛੀ ਨੇ ਵੀ ਨਾਲ ਹੀ ਬਾਈ ਸਾਲ ਡੇਢ ਸਾਲ ਨੂੰ ਤਿਆਰ ਹੋ ਜਾਣਾ। ਬਾਕੀ ਤੋਰਾ ਤਾਰਾ ਚੈੱਕ ਕਰ ਲਓ। ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਮੁੱਲ ਇਹਦਾ ਡਾਕਟਰ 62,000 ਦੀ ਪਹੁੰਚ ਕਰ ਦਾਂਗੇ, ਜਿੱਥੇ ਮਰਜ਼ੀ ਮੰਗਾ ਲਿਆ ਅਗਲਾ।
ਠੀਕ ਆ, 62,000 ਦੀ ਬਾਈ ਕਹਿੰਦਾ ਪਹੁੰਚ ਕਰ ਦਿਆਂਗੇ, ਜਿੱਥੇ ਮਰਜ਼ੀ ਮੰਗਾ ਲਿਓ ਬਾਈ। ਥਣ ਲੇਵਾ ਚੰਗਾ ਤੇ ਬੱਚਾ ਮਗਰ ਵੱਛੀ ਆ, ਵੱਛੀ ਚੰਗੀ ਆ। ਜੇਰ ਬਾਈ ਬੱਠਲ 'ਚ ਪਾਈ ਬੈਠਾ ਗਾ ਹੈ।
ਸੀਲ ਸਾਊ ਬਹੁਤ ਆ।
ਠੀਕ ਆ, ਚਵਾਈ ਚੈੱਕ ਕਰੋ ਬਈ। ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਣੇ। ਚਵਾਈ ਚੰਗੀ ਆ ਨਾ?
ਹਾਂਜੀ, ਇੱਕ ਨੰਬਰ ਆ ਬਾਈ।
ਚੋਣ ਚਾਣ ਚੈੱਕ ਕਰ ਲਓ।
ਸੀਲ ਸੂਲ ਬਹੁਤ ਆ ਬਾਈ, ਮੰਨ ਲਓ ਲੈਣਾ ਪਾਲਾ ਨਾ ਪਾਲਾ, ਕੋਈ ਚੱਕਰ ਨਹੀਂ।
ਤਾਂ ਵੀ ਕੋਈ ਚੱਕਰ ਨਹੀਂ। ਲੈ ਬਈ, ਚੋਣ ਚਾਣ ਕਰਮਾਈ ਦਾ ਚੰਗਾ, ਠੰਡੀ ਸੀਲ ਆ ਬਈ, ਧਾਰ ਵੀ ਚੰਗੀ ਆ ਨਾ?
ਹਾਂਜੀ।
ਠੀਕ ਆ, ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।